ਇਹ ਬਟਾਲਾ ਪੁਲਿਸ ਨੇ ਇਨ ਦੀ ਕੰਪਲਾਈਅੰਸ ਆਫ ਦਾ ਡਾਇਰੈਕਸ਼ਨਸ ਇਸ਼ੂਡ ਬਾਈ ਵਰਦੀ ਡੀਜੀਪੀ ਐਂਡ ਸਪੈਸ਼ਲ ਡੀਜੀਪੀ ਇੰਟਰਨਲ ਸਕਿਉਰਿਟੀ ਬਟਾਲਾ ਪੁਲਿਸ ਨੇ ਜਿਹੜਾ ਇੱਕ ਪਵਿੱਤਰ ਗੈਂਗ ਇਥੇ ਸਰਗਰਮ ਹੈ ਉਹਦੇ ਜਿਹੜੇ ਮੇਨ ਜਿਹੜੇ ਲੀਡਰਸ ਹੈਗੇ ਨੇ ਪਵਿੱਤਰ ਪ੍ਰੀਤ ਔਰ ਉਸਨਦੀਪ ਉਹਨਾਂ ਦੇ ਬਰਖਲਾਫ ਇੰਟਰਪੋਲ ਕੋਲੋਂ ਰੈਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ ਤਾਂ ਇਹ ਕਾਫੀ ਇਥੇ ਲੋਡਿੰਦਾ ਹੈਗੇ ਨੇ ਇਹਨਾਂ ਦੇ ਬਰ ਖਿਲਾਫ ਕਤਲ ਦੇ ਅਟੈਂਪਟ ਟੂ ਮਰਡਰ ਆਰਮਸ ਸਮਗਲਿੰਗ ਔਰ ਐਕਸਟਰੈਕਸ਼ਨ ਦੇ ਮੁਕਦਮੇ ਦਰਜ ਹੈਗੇ ਨੇ ਜਿਹੜਾ ਪਵਿੱਤਰ ਹੈ ਇਹਦੇ ਕੱਲੇ ਦੇ ਬਰ ਖਿਲਾਫ ਕਰੀਬਨ 1 ਦਰਜਨ ਤੋਂ ਵੱਧ ਮੁਕਦਮੇ ਦਰਜ ਨੇ ਜਿਹੜਾ ਹੁਸਨਦੀਪ ਹੈ ਇਹਦੇ ਬਰ ਖਿਲਾਫ ਵੀ ਕਰੀਬਨ 10 ਮੁਕਦਮੇ ਦਰਜ ਨੇ ਤਾਂ ਗੋਰਤਲਾਬ ਦੇ ਵਿੱਚ 2020 ਦਾ ਉਮਰਪੁਰਾ ਪਿੰਡ ਦਾ ਕਤਲ ਹੈ ਤਾਂ ਜਿਹੜਾ ਮਜੀਠਾ ਮਜੀਠਾ ਕੰਸਟਿਟੂਐਂਸੀ ਦੇ ਵਿੱਚ ਹੋਇਆ ਸੀਗਾ ਇੱਕ ਸਰਪੰਚ ਦਾ ਹਸਬੰਦ ਮਾਰਿਆ ਗਿਆ ਸੀਗਾ ਉਹ ਇਸ ਗੈਂਗ ਦਾ ਕੰਮ ਸੀਗਾ ਨਾਲ ਦੇ ਨਾਲ 2019 ਦੇ ਵਿੱਚ ਬਟਾਲੇ ਇੱਕ ਯੰਗ ਲੜਕੇ ਦਾ ਕਤਲ ਹੋਇਆ ਸੀਗਾ ਉਹ ਵੀ ਇਸੀ ਗੈਂਗ ਨੇ ਕੀਤਾ ਸੀਗਾ ਤਾਂ ਉਸ ਤੋਂ ਬਾਅਦ ਇਹ ਇਲੀਗਲੀ ਬਾਹਰ ਚਲੇ ਗਏ ਯੂਐਸ ਚਲੇ ਗਏ ਤਾਂ April 2023 ਦੇ ਵਿੱਚ ਕੈਲੀਫੋਰਨੀਆ ਯੂਐਸ ਦੇ ਵਿੱਚ ਉਥੋਂ ਦੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ ਉਦੋਂ ਫਿਰ ਇਹਨਾਂ ਨੂੰ ਜੇਲ੍ਹ ਚ ਭਜਾਇਆ ਗਿਆ ਸੀਗਾ ਹੁਣ ਜਿਹੜਾ ਰੈੱਡ ਨੋਟਿਸ ਇਸ਼ੂ ਹੋਇਆ ਹੈ ਤਾਂ ਉਹ ਸਾਨੂੰ ਫੈਸਿਲਿਟੇਟ ਕਰਾਊਗਾ ਇਹਨਾਂ ਦੀ ਐਕਸਟ੍ਰੀਸ਼ਨ ਦੇ ਵਿੱਚ which is the next step and ਉਸ ਚੀਜ਼ ਨੂੰ ਅਪਾਹੋਂ ਪਾਲੂ ਕਰਾਂਗੇ ਇਹ ਲੋਕਲੀ ਇਹ ਬਟਾਲੇ ਦੇ ਇਹਨਾਂ ਦਾ ਇੱਥੇ ਰੰਗਣ ਡੰਗਲ ਜਿਹੜਾ ਹੈਗਾ ਸਾਡਾ ਪੁਲਿਸ ਸਟੇਸ਼ਨ ਉਹਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ ਇੱਕ ਚੋੜਾ ਪਿੰਡ ਹੈ ਇਹਨੂੰ ਪਵਿੱਤਰ ਚੋੜਾ ਕਹਿੰਦੇ ਹਾਂ ਉੱਥੇ ਇੱਕ ਚੋੜਾ ਪਿੰਡ ਹੈ ਤਾਂ ਹੀ ਬਿਲੋਂਗਸ ਟੂ ਦੈਟ ਪੁਲਿਸ ਰੈਡ ਕਾਰਨਰ ਨੋਟਿਸ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੁਲਿਸ ਹੈ ਇੰਟਰਪੋਲ ਜਦੋਂ ਕਿਸੇ ਮੁਲਜ਼ਮ ਜਾਂ ਅਕਿਊਜ਼ ਦੇ ਬਰਖਲਾਫ ਇਹ ਇਸ਼ੂ ਹੁੰਦਾ ਹੈ ਤਾਂ ਫਿਰ ਅਕ੍ਰੋਸ ਦਾ ਵਰਲਡ ਸਾਰੀ ਜਿਹੜੇ ਗਲੋਬਲ ਪੁਲਿਸ ਇੰਸਟੀਟਿਊਸ਼ਨਸ ਹੈ ਉਸ ਬੰਦੇ ਨੂੰ ਲੱਭਣ ਦੇ ਆਪਣੇ ਉਪਰਾਲੇ ਕਰਦੇ ਉਹਨਾਂ ਨੂੰ ਇੱਕ ਨੋਟਿਸ ਸਾਰਿਆਂ ਨੂੰ ਜਾਂਦਾ ਹੈ ਤਾਂ ਉਹਦੇ ਚ ਫਾਇਦਾ ਇਹ ਹੁੰਦਾ ਹੈ ਕਿ ਉਹ ਫਿਰ ਅਕਿਊਜ਼ ਉਹਨੂੰ ਲੱਭਿਆ ਜਾਂਦਾ ਹੈ ਐਂਡ ਫਿਰ ਜਿਹੜਾ ਐਕਸਟ੍ਰਡੀਸ਼ਨ ਔਰ ਬਾਕੀ ਜਿਹੜੀ ਲੀਗਲ ਪ੍ਰੋਸੈਸ ਹੁੰਦੀ ਹੈ ਉਹ ਫਿਰ ਅੱਗੇ ਤੋਰੀ ਜਾਂਦੀ ਹੈ ਅੱਜ ਵੀ ਲੋਕ ਕਿੰਨੇ ਕਿੰਨੇ ਕਿੰਨੀਆ ਕਹੋਤੀ ਮੰਗਦੇ ਜੇ ਉਹਦੇ ਇਥੇ ਲੋਗ ਗੁਰਗੇ ਕਿੰਨੇ ਕੰਮ ਕਰਦੇ ਜਿਹੜਾ ਕਿਉਂਕਿ ਮੈਂ ਕਹਿ ਰਿਹਾ ਸੀਗਾ ਕਿ 2023 ਦੇ ਵਿੱਚ ਇਹਨਾਂ ਨੂੰ ਉਥੇ ਜੇਲ੍ਹ ਹੋਈ ਯੂਐਸ ਦੇ ਵਿੱਚ ਤਾਂ ਹੁਸਨ ਦਾ ਉਸ ਤੋਂ ਬਾਅਦ ਕੋਈ ਕੇਸ ਸਾਹਮਣੇ ਨਹੀਂ ਆਇਆ ਪ੍ਰੋਬਬਲੀ ਹੀ ਸਟਿਲ ਇਨ ਦਾ ਜੇਲ੍ਹ ਪਵਿੱਤਰ ਦਾ ਇੱਕਾ ਦਾ ਕੇਸ 2024 ਦੇ ਵਿੱਚ ਸਾਹਮਣੇ ਆਇਆ ਸੀਗਾ